श्री सर्वभूतानां तीर्थं ते प्रक्षन्तु शीतवासो संत्रासं। अग्नि ज्योति ज्योति सूर्य स्वाहा सूर्यवर्च ज्योतिर्वर्च स्वाहा। नैवेद्यं निवेदयामि। ओम शर्करा खंड खाद्यानि दधि क्षीर घृतानि च आहारं भक्षणं नैवेद्यं प्रतिकृतां। जल का छींटा एक बार। नैवेद्यांते आचमनीयं जलं समर्पयामि। ओम पुंगी फलं महदिव्यम। ओम हरि ओम नमस्ते रुद्रमन्वय उतो तैस्मै नमः बाहुभ्यामुत्ते नमः जाते रुद्र शिवा धनुर्घोराय पापकाशनीतया नमः वेदाय नमः स्वाहा। ओम शिवाय दिशायां स्वाहा। ओम यमाय नमः स्वाहा। ओम नैसृति दिशायां स्वाहा। ओम नैसृत्यै नमः स्वाहा। ओम प्रतीचे दिशायां स्वाहा। ओम वरुणाय नमः स्वाहा। ओम वायव्यै नमः स्वाहा। ओम अंतरिक्षाय दिशायां स्वाहा। ओम ब्रह्मणे नमः स्वाहा। ओम नमो अंबिके अंबालिके नामाने कस्य ससस्वक सुभद्रिकां काम्पिल्यवासिनीं स्वाहा। ओम गौरी पद्मा शची मेधा सावित्री विजया जया देवसेना सुधा स्वाहा। ओम मात्रा हृष्टि योग लक्ष्मी नमः स्वाहा। ओम भोग्य लक्ष्मी नमः स्वाहा। ओम सौभाग्य लक्ष्मी नमः स्वाहा। ओम स्थिर लक्ष्मी नमः सुखी लक्ष्मी नमः स्वाहा। ओम श्रीं ह्रीं श्रीं कमले कमलालये प्रसीद प्रसीद श्रीं ह्रीं ओम पुष्टि तथा तुष्टिरताभ्यो नमः स्वाहा। ओम ब्रह्मा यज्ञान प्रथम पुरुष सूचे न्यावसमन्धन्या उपासतश्चों ब्रह्मणे नमः। श्री वैष्णवसी विष्णु पाम स्वाहा। ओम इमां रुद्राय नमः स्वाहा। ओम भूर्भुवस्व चंद्रमसे नमः स्वाहा। ओम भूर्भुवस्व भौमाय।
ਬੜਾ ਵੱਡਾ ਜੱਗ ਕੀਤਾ ਗਿਆ ਹੈ, ਕੀ ਕਹਿਣਾ ਚਾਹੁੰਦੇ ਹੋ?
ਗੱਲ ਇਹ ਆ ਵੀ ਇਹ ਗਣਪਤੀ ਇਨਕਲੇਵ ਦਾ, ਸਾਰਿਆਂ ਦਾ, ਕਲੋਨੀ ਵਾਸੀਆਂ ਦਾ ਮਨ 'ਚ ਬੜੀ ਇੱਛਾ ਸੀ ਵੀ ਪ੍ਰਭੂ ਰਾਮ ਦਾ ਭਵਯ ਮੰਦਿਰ ਬਣਨ ਜਾ ਰਿਹਾ ਔਰ ਪ੍ਰਾਣ ਪ੍ਰਤਿਸ਼ਠਾ ਜਿਹੜੀ ਕੱਲ੍ਹ ਹੋ ਰਹੀ ਹੈ 22 ਤਰੀਕ ਨੂੰ, 22 ਜਨਵਰੀ ਨੂੰ, ਕੱਲ੍ਹ ਲਾਈਵ ਹਿੰਦੁਸਤਾਨ 'ਚ ਚੱਲਣਾ ਹੈ। ਜੀ। ਤੇ ਕਿਉਂ ਨਾ ਅਸੀਂ ਵੀ ਆਪਣੇ ਮੀਡੀਆ ਦੇ ਰਾਹੀਂ ਗਣਪਤੀ ਇਨਕਲੇਵ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਔਰ ਪੰਜਾਬ ਵਾਸੀਆਂ ਨੂੰ ਅਸੀਂ ਵੀ ਉਸ ਜੱਗ ਦੇ ਵਿੱਚ ਆਹੂਤੀ ਪਾ ਸਕੀਏ। ਇਹ ਸਾਰੇ ਅਸੀਂ ਆਹੂਤੀ ਜਿਹੜਾ ਹਵਨ ਜੱਗ ਕਰਕੇ ਪਾਈ ਹੈ, ਅਸੀਂ ਇਹ ਸਮਝਦੇ ਹਾਂ ਕਿ ਪ੍ਰਭੂ ਰਾਮ ਦਾ ਆਸ਼ੀਰਵਾਦ ਸਾਰੇ ਸ਼ਹਿਰ ਤੇ ਬਣਿਆ ਰਹੇ, ਸਾਰਾ ਸ਼ਹਿਰ ਸੁੱਖ ਸਮਰਿੱਧੀ ਤੇ ਸ਼ਾਂਤੀ ਪ੍ਰਦਾਨ ਕਰੇ। ਇਸ ਕਰਕੇ ਅੱਜ ਇਹ ਹਵਨ ਜੱਗ ਦਾ ਆਯੋਜਨ ਕੀਤਾ ਗਿਆ ਔਰ ਇਹ ਹਵਨ ਜੱਗ ਜਿਹੜਾ ਵਾ ਕਾਫੀ ਸਮਾਂ ਵਧੀਆ ਢੰਗ ਦੇ ਨਾਲ ਸੰਪੰਨ ਹੋਇਆ। ਮੈਂ ਸਭ ਨੂੰ ਬਹੁਤ ਬਹੁਤ ਵਧਾਈ।
ਸੋ ਪਤਾ ਲੱਗਿਆ ਜੀ, ਹਵਨ ਜੱਗ ਕਹਿੰਦੇ 22 ਤਰੀਕ ਨੂੰ ਹਰ ਸਾਲ ਦੀ ਤਰ੍ਹਾਂ ਐਦਾਂ ਹੀ ਇੱਥੇ ਫਿਰ ਕਰਵਾਇਆ ਜਾਏਗਾ ਸਾਰਿਆਂ ਦੇ ਸਹਿਯੋਗ ਨਾਲ।
ਦੇਖੋ, 22 ਤਰੀਕ ਦੇ ਮਤਲਬ ਹੈ 22 ਤਰੀਕ ਨੂੰ ਤੇ ਪ੍ਰਾਣ ਪ੍ਰਤਿਸ਼ਠਾ ਹੋ ਜਾਏ।
ਜੀ।
22 ਨੂੰ ਕੋਸ਼ਿਸ਼ ਕਰਾਂਗੇ 22 ਨੂੰ ਹੋ ਜਾਏ, ਬਾਕੀ ਆਪਣਾ ਗਣਪਤੀ ਇਨਕਲੇਵ ਸਾਡੀ ਕਲੋਨੀ 'ਚ ਬੈਠ ਕੇ ਮੀਟਿੰਗ ਪਰਿਵਾਰਾਂ ਦੀ ਹੁੰਦੀ ਹੈ, ਉਹ ਪਰਿਵਾਰ ਤੈਅ ਕਰ ਲੈਣਗੇ ਵੀ ਆਉਣ ਵਾਲਾ ਦਿਨ 22 ਦੀ ਬਜਾਏ ਅੱਗੇ ਪਿੱਛੇ ਹੋ ਸਕਦਾ, ਪਰ ਹੋਏਗਾ ਜ਼ਰੂਰ।
ਇਹ ਜੱਗ ਜ਼ਰੂਰ ਚੱਲੇਗਾ। ਇਹ 22 ਦਾ ਹੋਏ, 22 ਤੋਂ ਅੱਗੇ ਪਿੱਛੇ ਹੋ ਜੇ, ਇਤਵਾਰ ਵੀ ਵੇਖਿਆ ਜਾ ਸਕਦਾ, ਕਿਸੇ ਨੂੰ ਕੰਮਕਾਜ ਹੁੰਦਾ, ਕਿਸੇ ਵੇਲੇ ਕੋਈ ਵਿਆਹ ਸ਼ਾਦੀ ਹੁੰਦੀ ਹੈ ਔਰ ਇਹ ਆਯੋਜਨ ਜਿਹੜਾ ਵਾ ਲਗਾਤਾਰ ਚੱਲਦਾ ਰਹੇ। ਇਸ ਆਯੋਜਨ ਦੇ ਵਿੱਚ ਕੋਈ ਕਮੀ ਨਹੀਂ ਹੈ।
ਜੀ।
ਮੈਂ ਨਰਿੰਦਰ ਕੁਮਾਰ, ਗਣਪਤੀ ਇਨਕਲੇਵ। ਅੱਜ ਬਹੁਤ ਖੁਸ਼ੀ ਦਾ ਦਿਨ ਹੈ ਜੀ। ਸਾਡੇ ਪ੍ਰਧਾਨ ਜੀ ਗਣਪਤੀ ਇਨਕਲੇਵ ਦੇ ਸ਼੍ਰੀ ਨਰੇਸ਼ ਮਹਾਜਨ ਜੀ ਨੇ ਰਾਮ ਮੰਦਿਰ ਦੇ ਨਾਂ ਤੇ ਇੱਕ ਜੱਗ ਸ਼ੁਰੂ ਕੀਤਾ ਸੀ। ਬਹੁਤ ਵੱਡੀ ਖੁਸ਼ੀ ਦਾ ਦਿਨ ਹੈ ਸਾਡੇ ਵਾਸਤੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਸ਼ੁਭਕਾਮਨਾਵਾਂ।
ਮੈਂ ਸਾਰੇ ਰਾਮ ਭਗਤਾਂ ਨੂੰ ਅਪੀਲ ਕਰਦਾ ਹਾਂ ਕਿ ਕੱਲ ਦੇ 22 ਤਰੀਕ ਵਾਲੇ ਦਿਨ ਦੀਵਾਲੀ ਵੱਲ ਵਾਂਗਾ ਤੁਸੀਂ ਸਾਰੀ ਆਪਣਾ ਪ੍ਰੋਗਰਾਮ ਕਰੋ ਤੇ ਸ਼੍ਰੀ ਰਾਮ ਭਗਤਾਂ ਨੂੰ ਮੇਰੇ ਵੱਲੋਂ ਹੱਥ ਜੋੜ ਕੇ ਬੇਨਤੀ ਕਿ ਸਾਰੀ ਖੁਸ਼ੀ ਦਾ ਦਿਨ ਮਨਾਓ 22 ਤਰੀਕ ਵਾਲੇ ਦਿਨ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
India Crime News, जुल्म के खिलाफ जंग। आप देख रहे हैं India Crime News.